ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਪੰਜਾਬ ਵਾਲੀਆਂ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ ਜਿਹੜੀਆਂ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਤੇ ਚੰਗੇ ਰਿਕਾਰਡ ਦੇ ਪਸ਼ੂ ਹਰ ਵਾਰੀ ਵੀਰ ਜੀ ਉਹਨਾਂ ਕੋਲ ਹੁੰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਕਰੀ।
9855510755।
ਠੀਕ ਆ। ਅੱਜ ਇੱਕ ਸੂਈ ਤੇ ਇੱਕ ਗੱਭਣ ਨਾ।
ਹਾਂਜੀ।
ਪਹਿਲਾਂ ਗੱਭਣ ਹੀ ਦਿਖਾ ਦਈਏ।
ਗੱਭਣ ਵਿਖਾ ਦਿਓ।
ਠੀਕ ਆ। ਪੰਜਾਬ ਵਾਲੀ ਜਰਸੀ ਆ ਜਿਹੜੀ ਇਹ ਵੀ। ਤੇ ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਵੀਰ ਜੀ ਤੀਜਾ ਸੂਆ ਸੂਣਾ ਜੀ।
ਠੀਕ ਹੈ।
ਹਾਂਜੀ।
ਚੰਗੀ ਸਾਂਭੀ ਸੁੰਭੀ ਰੀਝ ਨਾ ਕਿਸੇ ਵੀਰ ਨੇ।
ਹਾਂਜੀ ਹਾਂਜੀ
ਤੇ ਕੱਦ ਵੀ HF ਗਾਵਾਂ ਵਰਗਾ ਵਾ ਇਹਦਾ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ 25-26 ਲੀਟਰ ਚਵਾਇਆ ਜੀ ਇਹਨੇ।
ਅੱਛਾ।
ਘਰ ਵਾਲਿਆਂ ਮੁਤਾਬਕ 25-26 ਲੀਟਰ ਦਿੱਤਾ ਜੀ।
ਅੱਛਾ,
ਹੁਣ ਵੀ ਅਜੇ ਹਫਤਾ ਕੱਚੀ ਆ ਤੇ ਇਹ ਮਤਲਬ ਤਿਆਰੀ ਤੁਰੀ ਵਧੀਆ ਕਰੇਗੀ।
ਠੀਕ ਹੈ ਜੀ। ਥਾਣੇ ਤੇ ਤੁਹਾਨੂੰ ਲਾਗੇ ਤੇ ਦਿਖਾ ਦਈਏ। ਆਹ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ। ਤੋਰੋ ਹਾਂ ਵੀਰ ਜੀ ਇੱਕ ਵਾਰੀ ਇਹਨੂੰ। ਜਿਹੜੇ ਵੀ ਸ਼ੌਕੀਨ ਆ ਚੰਗੀਆਂ ਜਰਸੀਆਂ ਰੱਖਣ ਦੇ। ਇੱਕ ਆ ਤਾਜੀ ਸੂਈ ਆ, ਇਹ ਵੀ ਤੁਹਾਨੂੰ ਹੁਣੇ ਦਿਖਾਵਾਂਗੇ। ਪੰਜਾਬ ਵਾਲੀ ਜਰਸੀ ਆ ਜਿਹੜੀ ਤੇ ਪੂਰੀ ਨਿੱਗਰ ਜਰਸੀ ਆ। ਆਹ ਦੇਖ ਸਕਦੇ। ਇੱਕ ਮਿੰਟ ਚਿਹਰਾ ਦਿਖਾ ਦਈਏ ਵੀਰ ਜੀ ਇਹਦਾ ਇੱਧਰ ਨੂੰ ਕਰ। ਇੱਕ ਵਾਰੀ ਫੇਰ ਇੱਥੋਂ ਘੁਮਾ ਕੇ ਲੈ ਜਾਓ। ਹਾਂ ਦੇਖ ਸਕਦੇ ਜੀ, ਲੈ ਜਾਓ ਅੰਦਰ ਨੂੰ, ਥੋੜਾ ਜਿਹਾ ਤੇਜ਼ ਜਾਂਦੀ। ਚੰਗੀ ਤਿਆਰ ਹੋਣੀ ਆ ਥੱਲੇ।
ਅਜੇ ਵੀ ਜੀ ਢਿੱਲਾਂ ਢੁੱਲਾਂ ਕਾਫੀ ਹੈ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ ਜਿਹੜੀਆਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਵੀ ਜੀ ਹੁਣ ਇਹਦਾ ਜੇ 75, 3000 ਛੋਟ ਕਰ ਦਿਆਂਗੇ, 72 ਦੀ ਦੇ ਦਿਆਂਗੇ।
ਅੱਛਾ,
ਹਾਂਜੀ।
72,000 ਦੀ ਦੇ ਦੋਗੇ। ਇਹ ਕੀ ਇਹ ਅੱਜ ਦਾ ਮੁੱਲ ਆ, ਜਿੱਦਣ ਇਹ ਤਿਆਰ ਹੋਈ।
ਬਾਕੀ ਅੱਜ ਦਾ ਮੁੱਲ ਹੈ, ਕਿਉਂਕਿ ਕੱਦ ਕਾਠ ਵੀ ਵੇਖ ਲਓ, ਇਹਦਾ 6 ਫੁੱਟ ਹਾਈਟ ਆ ਤੇ ਕੱਦ ਵੀ ਪੂਰਾ ਵਧੀਆ।
ਹਾਂਜੀ ਹਾਂਜੀ। ਕੱਦ ਕਾਠ ਤੇ ਜਿਹੜਾ ਇਹਦਾ HF ਗਾਂ ਵਰਗਾ, ਬਿਲਕੁਲ ਸਿੱਧੀ ਆ ਜਿਹੜੀ, ਸੋਹਣੀ ਵੈੜ ਆ, ਸੋਹਣੀ ਗਾਂ ਆ ਜਿਹੜੀ ਇਹ ਵਾਲੀ। ਤੇ ਹੁਣ ਇੱਕ ਆ ਤਾਜੀ ਸੂਈ ਆ, ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਵੀਰ ਜੀ ਰਾਤੀ ਸੂਈ ਜੇ।
ਜੇਰ ਜੂਰ ਪਾ ਦੀ ਨੇ ਪ੍ਰੋਪਰ?
ਹਾਂਜੀ, ਐ ਵਧੀਆ ਵੀਡੀਓ ਬਣੀ ਆ ਆਪਣੇ ਕੋਲ।
ਠੀਕ ਆ।
ਹਾਂਜੀ, ਮਗਰ ਵੱਛੀ ਜੇ।
ਤੇ ਆ ਮਗਰ ਇਹਦੇ ਵੱਛੀ ਵੀ ਕਾਫੀ ਖੂਬਸੂਰਤ ਆ ਗਈ ਹੈ ਜਿਹੜੀ।
ਨਾ ਦੇਖ ਸਕਦੇ ਆ ਜਿਹੜੀ ਵੱਛੀ ਇਹਦੀ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ 20 ਕਿਲੋ, ਮਤਲਬ 20 ਲੀਟਰ ਆਰਾਮ ਨਾਲ ਚੋਏਗੀ ਇਹ।
ਠੀਕ ਆ, ਤੋਰ ਦੋ ਫਿਰ।
ਹਾਂਜੀ, ਕਿਉਂਕਿ ਗਰਮੀ ਆ, ਹੈ ਵੱਡੀ ਆ, ਕੱਦ ਕਾਠ ਵੀ ਵੱਡਾ।
ਹੈਗੀ ਕੱਦ ਘੱਟ ਦੋਵਾਂ ਦੇ ਇੱਕੋ ਜਿਹੇ ਆ।
ਇਹ ਵੀ ਸੂਆ ਤੀਜਾ ਜੇ।
ਅੱਛਾ ਜੀ,
ਹਾਂਜੀ
ਹੈਗੀ ਆ ਵੀ ਜਰਸੀ ਕ੍ਰੋਸ 'ਚ ਹੀ ਆ,
ਹਾਂਜੀ।
ਚੰਗੀ ਤਿਆਰ ਹੋਈ ਆ ਥੱਲੇ ਆ ਵੀ। ਬਾਕੀ ਹਵਾਨੇ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਜ਼ਿਆਦੀ ਆ। ਅੱਜ ਲੈ ਆਓ ਜੀ। ਇਹ ਵੀ ਠੰਡੀ ਧੀਰੀ ਆ ਜਿਹੜੀ ਪੂਰੀ। ਹੈਗੀਆਂ ਦੋਵੇਂ ਕ੍ਰੋਸ ਪੰਜ ਤੇ ਹੈਗੀਆਂ ਦੋਵੇਂ ਚੰਗੇ ਦੁੱਧ ਵਾਲੀਆਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇਹ ਦੇਣ ਲੈਣੀ ਆਪਾਂ ਮੁੱਲ 60 ਜੇ, 2000 ਛੋਟ ਕਰ ਦਾਂਗੇ, 58,000 ਦੀ ਦੇ ਦਿਆਂਗੇ।
ਅੱਛਾ, 58,000 ਦੀ ਦੇ ਦੋਗੇ, ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, 58,000 ਦੀ ਦੇ, ਉਹ ਕਰਦਾ ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਕੋਈ ਵੀ ਵੀਰ ਜਿਹਨੇ ਵੀ ਆਉਣਾ ਮੇਰਾ ਵੀ ਤਸੱਲੀ ਕਰਕੇ ਆਪਣੀ ਫੇਰ ਮਾਲ ਖੜੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਵੇਸ ਚ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।